ਆਪਣੀ ਸੈਗਮੈਂਟ ਦੇ ਵਿੱਚੋਂ ਸਭ ਤੋਂ ਵਧੀਆ ਮਤਲਬ ਗਰਾਊਂਡ ਕਲੀਅਰੈਂਸ ਵੀ ਆਫਰ ਕਰਦੀ ਹੈ। ਛੇ ਵੇ ਸੀਟ ਆਪਾਂ ਐਡਜਸਟ ਕਰ ਸਕਦੇ ਹਾਂ, ਸੈਮੀ ਲੈਦਰਾਈਟ ਆਪਾਂ ਨੂੰ ਸੀਟਾਂ ਮਿਲ ਜਾਂਦੀਆਂ ਨੇ ਐਦਾਂ ਦਾ। ਬਾਕੀ ਆਪਣਾ ਕੁਛ ਇਹਦਾ ਡਿਜੀਟਲ ਮੀਟਰ ਮਿਲ ਜਾਂਦਾ। ਯਾਰ, ਇਹ ਗੱਡੀਆਂ ਨਾ ਪਤਾ ਨਹੀਂ ਕਾਹਨੂੰ ਨਹੀਂ ਵਿਕਦੀਆਂ, ਬਟ ਇਹ ਗੱਡੀਆਂ ਹੈਗੀ ਬਹੁਤ ਸੋਹਣੀਆਂ ਨੇ। ਅਠਾਰਾਂ ਦੀ ਐਵਰੇਜ ਆਪਾਂ ਨੂੰ ਕਲੇਮਡ ਆ ਕਿ ਅਠਾਰਾਂ ਦੀ ਐਵਰੇਜ ਪ੍ਰੋਵਾਈਡ ਕਰਦਾ। ਹਾਂਜੀ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਇੱਕ ਹੋਰ ਨਵੀਂ ਗੱਡੀ ਤੇ ਇੱਕ ਹੋਰ ਨਵਾਂ ਵਲੌਗ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਇਆ। ਅੱਜ ਆਪਣੇ ਸਾਹਮਣੇ ਆਪਣੇ ਕੋਲ ਇੱਕ ਇੱਦਾਂ ਦੀ ਗੱਡੀ ਆ ਜਿਹੜੀ ਆਪਣੀ ਪ੍ਰਾਈਸ ਪੁਆਇੰਟ ਦੇ ਵਿੱਚ ਆਪਣੀ ਸੈਗਮੈਂਟ ਦੇ ਵਿੱਚੋਂ ਸਭ ਤੋਂ ਵਧੀਆ ਮਤਲਬ ਗਰਾਊਂਡ ਕਲੀਅਰੈਂਸ ਵੀ ਆਫਰ ਕਰਦੀ ਆ ਤੇ ਸਭ ਤੋਂ ਆਪਾਂ ਗੱਲ ਕਰੀਏ ਫੀਚਰ ਵੀ ਆ। ਤੇ ਅੱਜ ਆਪਣੇ ਸਾਹਮਣੇ ਹੈਗੀ ਆ ਆਪਣੇ ਕੋਲ ਰੇਨੋਲਟ ਵਾਲਿਆਂ ਦੀ ਕਾਈਗਰ। ਆਪਣੇ ਮੈਂ ਗੱਲ ਕਰਾਂ, ਇਹਦੇ ਵਿੱਚ ਟੋਟਲ ਆਪਣੇ ਚਾਰ ਵੇਰੀਐਂਟ ਆਉਂਦੇ ਨੇ। ਪ੍ਰਾਈਸ ਦੀ ਗੱਲ ਕਰਾਂ, ਪੰਜ ਪੁਆਇੰਟ ਨੌਂ ਨੌਂ ਲੱਖ ਤੋਂ ਸਟਾਰਟ ਹੁੰਦੀ ਆ ਤੇ ਜਿਹੜਾ ਇਹਦਾ ਬੇਸ ਮਾਡਲ ਆਪਣਾ ਔਨ ਰੋਡ ਜਾਂਦੇ ਜਾਂਦੇ ਨੀਅਰ ਅਬਾਊਟ ਪੌਣੇ ਸੱਤ ਲੱਖ ਦੇ ਉਹਦੇ ਅਰਾਊਂਡ ਪੈ ਜਾਂਦਾ। ਅੱਜ ਆਪਣੇ ਸਾਹਮਣੇ ਖੜਿਆ ਇਹਦਾ ਟੌਪ ਮਾਡਲ ਤੇ ਤੁਹਾਨੂੰ ਟੌਪ ਮਾਡਲ ਦੇ ਸਪੈਕਸ ਤੇ ਆਪਣੀ ਜਿਹੜੀ ਡਿਟੇਲ ਆ ਉਹ ਸਾਰੀ ਦਿੰਦੇ ਆ। ਤਾਂ ਜਿਵੇਂ ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ, ਆਪਾਂ ਨੂੰ ਐਦਾਂ ਦੀ ਕੁਛ ਇਹਦੀ ਚਾਬੀ ਮਿਲ ਜਾਂਦੀ ਆ। ਵੈਸੇ ਇਹਨੂੰ ਕਾਰਡ ਕੀ ਕਹਿੰਦੇ ਨੇ, ਐਜ਼ ਅ ਰੇਨੋਲਟ ਵੱਲੋਂ ਕਾਰਡ ਕੀ ਇਹਦਾ ਨਾਮ ਆ, ਜਿਹਦੇ ਵਿੱਚ ਆਪਾਂ ਨੂੰ ਚਾਰ ਬਟਨ ਮਿਲ ਜਾਂਦੇ ਨੇ, ਇੱਕ ਲੌਕ ਦਾ, ਇੱਕ ਅਨਲੌਕ ਦਾ। ਇੱਕ ਆਪਾਂ ਹੋਲਡ ਕਰਕੇ ਰੱਖੂਗੇ, ਆਪਣਾ ਟਰੰਕ ਅਨਲੌਕ ਹੋ ਜਾਊਗਾ, ਡਿੱਗੀ ਆਪਣੀ ਜਿਵੇਂ ਕਹੀਏ ਮੈਂ। ਤੇ ਇੱਕ ਆਪਾਂ ਜਿਵੇਂ ਹੋਲਡ ਕਰਕੇ ਰੱਖੂਗੇ, ਮੇਰੇ ਹਿਸਾਬ ਤੋਂ ਲਾਈਟਾਂ ਵਗੈਰਾ ਇਹਦੀਆਂ ਔਨ ਹੋ ਜਾਣਗੀਆਂ। ਇਦਾਂ ਦੀ ਆਪਣੀ ਕੁਛ ਇਹਦੀ ਫਰੰਟ ਪ੍ਰੋਫਾਈਲ ਆ, ਜਿਹਦੇ ਵਿੱਚੋਂ ਜੇ ਮੈਂ ਗੱਲ ਕਰਾਂ, ਆਪਣਾ ਰੈਨੋਲਟ ਦਾ ਬੜਾ ਜਿਹਾ ਲੋਗੋ ਆ ਗਿਆ ਮੈਟ ਬਲੈਕ ਤੇ ਆਪਣੀ ਕ੍ਰੋਮ ਦੇ ਵਿੱਚ ਇਹਦੀ ਆਪਣੀ ਮੇਨ ਗ੍ਰਿਲ ਆ ਗਈ। ਉੱਤੇ ਪਾਸੇ ਗੱਲ ਕਰੀਏ, ਆਪਣੇ ਕੋਲ D R L ਆ ਗਈ ਤੇ ਥੱਲੇ ਆਪਣੇ ਕੋਲ ਇੰਡੀਕੇਟਰ ਆ ਗਏ। ਬਾਕੀ ਇਹਦੀ ਆਪਣੀ ਤਿੰਨ ਪਾਰਟ ਦੇ ਵਿੱਚ ਆਪਣੀ ਜਿਹੜੀ ਮੇਨ ਹੈਡਲੈਂਪ ਯੂਨਿਟ ਆ ਆਪਣੀ ਡਿਵਾਈਡਡ ਆ, ਸਾਰੀ ਆਪਣੀ L E D ਦੇ ਵਿੱਚ ਆ। ਬਾਕੀ ਜਿਹੜੀ ਆਪਣੀ ਥੱਲੇ ਵਾਲੀ ਸਕਿੱਡ ਪਲੇਟ ਆ ਆਪਣੀ ਬਲੈਕ ਦੇ ਵਿੱਚ ਆ ਜਾਂਦੀ ਆ। ਤੇ ਜਿਵੇਂ ਮੈਂ ਗੱਲ ਕਰਾਂ ਇਹਦੀ ਸਾਈਡ ਪ੍ਰੋਫਾਈਲ ਦੇ ਵਿੱਚੋਂ, ਇਦਾਂ ਦੀ ਕੁਝ ਆਪਣੀ ਸਾਈਡ ਪ੍ਰੋਫਾਈਲ ਆ। ਇੱਥੋਂ ਕਲੈਡਿੰਗ ਸਟਾਰਟ ਹੋ ਕੇ ਆਪਣੀ ਰੀਅਰ ਵਿੱਚ ਜਾ ਪਿੱਛੇ ਤੱਕ ਜਾ ਰਹੀ ਆ। ਆਪਾਂ ਗੱਲ ਕਰੀਏ ਸੀਟ ਦੇ, ਆਪਾਂ ਨੂੰ ਰੈਨੋਲਟ ਵਾਲਿਆਂ ਨੇ ਟਾਇਰ ਪ੍ਰੋਵਾਈਡ ਕੀਤੇ ਹੋਏ ਨੇ ਇੱਕ ਸੌ ਪਚਾਨਵੇਂ ਸੱਠ R ਸੋਲਾਂ, ਸੋਲਾਂ ਇੰਚੀ ਦੇ ਆਪਣੇ ਅਲੋਏ ਵੀਲ ਨੇ ਡਾਇਮੰਡ ਕੱਟ ਦੇ ਵਿੱਚ। ਬਾਕੀ ਜਿਹੜਾ ਇਹਦਾ ਗਰਾਊਂਡ ਕਲੀਅਰੈਂਸ ਆ, ਦੋ ਸੌ ਦਸ mm ਦੇ ਨੀਅਰ ਅਬਾਊਟ ਆਪਣਾ ਗਰਾਊਂਡ ਕਲੀਅਰੈਂਸ ਆ, ਜਦ ਕਿ ਇੰਨਾ ਗਰਾਊਂਡ ਕਲੀਅਰੈਂਸ ਨਾ ਸਫਾਰੀ ਵਗੈਰਾ ਦੇ ਵਿੱਚ ਆਫਰ ਹੁੰਦਾ। ਬਾਕੀ ਆਪਾਂ ਨੂੰ ਫੈਂਡਰ ਦੇ ਵਿੱਚ ਇਹਦੇ ਵੇਰੀਐਂਟ ਦੀ ਬੈਜਿੰਗ ਮਿਲ ਜਾਂਦੀ ਆ, R X Z ਆਪਣਾ ਟੌਪ ਮਾਡਲ ਆ। ਜਿਹੜੇ ਆਪਣੇ ਇਹਦੇ O R V M ਨੇ, ਪਿਆਨੋ ਬਲੈਕ ਫਿਨਿਸ਼ ਦੇ ਵਿੱਚ ਆ ਗਿਆ, ਗਲੋਸੀ ਬਲੈਕ ਦੇ ਵਿੱਚ with L E D indicators। Door handles ਵੀ ਆਪਣੇ ਗਲੋਸੀ ਬਲੈਕ ਦੇ ਵਿੱਚ ਆ ਗਏ। ਬਾਕੀ ਉੱਪਰ ਗੱਲ ਕਰਾਂ, ਆਪਣੇ ਕੋਲ ਰੂਫ ਰੇਲਸ ਆ ਗਈਆਂ ਡੁਅਲ ਟੋਨ ਦੇ ਵਿੱਚ। ਫਿਊਲ ਟੈਂਕ ਆਪਣੇ ਕੋਲ ਇੱਥੇ ਆ ਗਈ, fuel lid. Fuel tank capacity ਦੀ ਜੇ ਮੈਂ ਗੱਲ ਕਰਾਂ, ਪੰਤਾਲੀ ਲੀਟਰ ਦੇ ਅਰਾਊਂਡ ਇਹਦੀ ਆਪਣੀ ਫਿਊਲ ਟੈਂਕ ਕੈਪੈਸਿਟੀ ਆ। ਬਾਕੀ ਰੀਅਰ ਦੇ ਵਿੱਚੋਂ ਜੇ ਮੈਂ ਗੱਲ ਕਰਾਂ, ਆਪਣੀ ਇਦਾਂ ਦੀ ਕੁਛ ਇਹਦੀ ਰੀਅਰ ਪ੍ਰੋਫਾਈਲ ਆ। ਆਪਣਾ ਜਿਹੜਾ ਇਹਦੀ ਰੀਅਰ ਟੇਲ ਲਾਈਟ ਦਾ ਸਾਰਾ ਸੈਟਅਪ ਆ, ਸਾਰਾ ਆਪਣਾ L E D ਦੇ ਵਿੱਚ ਆ। Brake light, parking light, reverse ਤੇ ਆਪਣਾ ਇੰਡੀਕੇਟਰ। ਰੈਨੋਲਟ ਦੀ ਬੈਜਿੰਗ ਆਪਣੇ ਕੋਲ ਇੱਧਰ ਆਈ ਦੀ ਆ, ਰੈਨੋਲਟ ਦਾ ਲੋਗੋ ਆ ਗਿਆ ਆਪਣੇ ਕੋਲ, ਕਾਈਗਰ ਦੀ ਬੈਜਿੰਗ ਆ ਗਈ। ਜਿਹੜਾ ਰਿਵਰਸ ਕੈਮਰਾ ਆਪਾਂ ਨੂੰ ਇੱਥੇ ਮਿਲ ਜਾਂਦਾ। ਫਿਰ ਆਪਣੇ ਕੋਲ ਵਾਈਪਰ ਆ ਗਿਆ, ਡੀਫੋਗਰ ਆ ਗਿਆ, ਆਪਾਂ ਨੂੰ ਹਾਈ ਮਾਊਂਟ ਸਟਾਪ ਲੈਂਪ ਇੱਧਰ ਆ ਗਿਆ ਤੇ ਆਪਣਾ ਇੱਕ ਵਾਸ਼ਰ ਆਪਣੇ ਕੋਲ ਇੱਧਰ ਆ ਗਿਆ, ਰੀਅਰ ਵਾਸ਼ਰ। ਬਾਕੀ ਸ਼ਾਰਕ ਫਿਨ ਆਪਾਂ ਨੂੰ ਐਂਟੀਨਾ ਮਿਲ ਜਾਂਦਾ ਇੱਥੇ। ਬਾਕੀ ਇਹਨਾਂ ਨੇ ਇੱਕ ਸਪੋਇਲਰ ਟਾਈਪ ਦੇ ਦੋਵੇਂ ਪਾਸੇ ਦਿੱਤੇ ਹੋਏ ਨੇ।
ਤੇ ਜਿਹੜੀ ਇਹਦੀ ਆਪਣੀ ਰੀਅਰ ਸਕਿਡ ਪਲੇਟ ਆਪਣੀ ਸਿਲਵਰ ਬਲੈਕ ਦੇ ਵਿੱਚ ਆ ਗਈ। ਸੋ ਆਪਾਂ ਗੱਲ ਕਰੀਏ, ਆਪਾਂ ਨੂੰ ਤਿੰਨ ਪਾਰਕਿੰਗ ਸੈਂਸਰ ਮਿਲ ਜਾਂਦੇ ਨੇ ਕਿ ਐਦਾਂ ਦੀ ਕੁਛ ਇਹਦੀ ਆਪਣੀ ਬੂਟ ਸਪੇਸ ਆ। ਬਾਕੀ ਪਾਰਸਲ ਟਰੇ ਆਪਣੇ ਕੋਲ ਇੱਥੇ ਆ ਗਈ। ਕਿ ਹੁਣ ਚੱਲਦੇ ਹਾਂ ਆਪਾਂ ਇੱਕ ਵਾਰ ਇਹਦੇ ਇੰਟੀਰੀਅਰ ਦੇ ਵਿੱਚ। ਆਪਣੇ ਕੋਲ ਆਲ ਬਲੈਕ ਦੇ ਵਿੱਚ ਇਹਦਾ ਸਾਰਾ ਡੋਰ ਪੈਨਲ ਆ ਗਿਆ, ਸਾਰਾ ਆਪਣਾ ਕੰਪਲੀਟਲੀ ਆਲ ਬਲੈਕ ਆ। ਗਲੋਸੀ ਬਲੈਕ ਆਪਾਂ ਨੂੰ ਇਹਦੇ ਵਿੱਚ ਡੋਰ ਹੈਂਡਲ ਮਿਲ ਜਾਂਦੇ ਨੇ। ਇੱਥੇ ਆਪਾਂ ਨੂੰ ਥੋੜਾ ਗਲੋਸੀ ਬਲੈਕ ਦਾ ਟ੍ਰੀਟਮੈਂਟ ਦਿੱਤਾ ਹੋਇਆ। ਡਰਾਈਵਰ ਕੰਟਰੋਲ ਸਾਰੇ ਆਪਣੇ ਕੋਲ ਇੱਧਰ ਆ ਗਏ। O R V M ਆਪਣੇ ਇਲੈਕਟ੍ਰੀਕਲੀ ਫੋਲਡੇਬਲ ਪਲੱਸ ਐਡਜਸਟੇਬਲ ਨੇ। ਆਲ ਫੋਰ ਪਾਵਰ ਵਿੰਡੋਜ਼ ਆ ਗਈਆਂ ਆਪਣੇ ਕੋਲ, ਵਨ ਟੱਚ ਅਪ ਤੇ ਵਨ ਟੱਚ ਡਾਊਨ ਓਨਲੀ ਆਪਣੀ ਜਿਹੜੀ ਡਰਾਈਵਰ ਸਾਈਡ ਵਿੰਡੋ ਆ, ਉਹ ਵਾਲੀ ਆ। ਬਾਕੀ ਸੀਟਿੰਗ ਦੀ ਗੱਲ ਕਰਾਂ, ਆਪਣੀ ਸਿਕਸ ਵੇ ਸੀਟ ਆਪਾਂ ਐਡਜਸਟ ਕਰ ਸਕਦੇ ਹਾਂ। ਸੈਮੀ ਲੈਦਰਾਈਟ ਆਪਾਂ ਨੂੰ ਸੀਟਾਂ ਮਿਲ ਜਾਂਦੀਆਂ ਨੇ, ਮਤਲਬ ਲੈਦਰ ਤੇ ਆਪਣਾ ਫੈਬਰਿਕ ਦਾ ਥੋੜਾ ਜਿਹਾ ਯੂਜ਼ ਆ। ਹਾਈਟ ਐਡਜਸਟੇਬਲ ਸਾਰਾ ਕੁਝ ਕਰ ਸਕਦੇ ਆ। ਉਦਾਂ ਦਾ ਆਪਣਾ ਕੁਛ ਇਹਦਾ ਗੱਡੀ ਦਾ ਇੰਟੀਰੀਅਰ ਆ। ਜੇ ਮੈਂ ਇਹਦੇ ਮਤਲਬ ਇੰਜਨ ਦੀ ਗੱਲ ਕਰਾਂ ਨਾ, ਇਹਦੇ ਵਿੱਚ ਆਪਣਾ ਮਤਲਬ ਇੱਕ ਇੰਜਨ ਆਉਂਦਾ ਆ ਆਪਣਾ ਨੌਂ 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 ਸੀਸੀ ਦਾ ਨੈਚੁਰਲ ਐਸਪੀਰੇਟਡ ਇੰਜਨ। ਤੇ ਜੇ ਟਰਾਂਸਮਿਸ਼ਨ ਦੀ ਮੈਂ ਗੱਲ ਕਰਾਂ, ਇਹਦੇ ਵਿੱਚ ਆਪਣੇ ਤਿੰਨ ਟਰਾਂਸਮਿਸ਼ਨ ਆਉਂਦੇ ਨੇ, A M T, C V T ਤੇ ਆਪਣਾ ਮੈਨੂਅਲ ਟਰਾਂਸਮਿਸ਼ਨ। ਜਿਹੜਾ ਕਰੰਟਲੀ ਵੇਰੀਐਂਟ ਆ, ਇਹ ਆਪਣਾ ਹੈਗਾ A M T ਵਾਲਾ। ਤੇ ਯਾਰ ਆਪਾਂ ਸੋਚੀਏ ਹੈ ਨਾ, ਮਤਲਬ ਪੰਜ ਲੱਖ ਨੜਿਨਵੇਂ ਹਜ਼ਾਰ ਚ ਅੱਜ ਦੀ ਤਰੀਕ ਚ ਆਉਂਦਾ ਕੀ ਆ? ਤੁਸੀਂ ਦੇਖ ਸਕਦੇ ਹੋ ਆਪਣਾ ਮਾਰੂਤੀ ਸੁਜ਼ੂਕੀ ਵਗੈਰਾ ਆਪਾਂ ਨੂੰ ਕੀ ਕੀ ਆਫਰ ਕਰ ਰਹੀ ਆ। ਆਪਾਂ ਨੂੰ ਇਹਦੇ ਵਿੱਚ ਐਦਾਂ ਦਾ ਇਹਦਾ ਸਟੀਅਰਿੰਗ ਵੀਲ ਮਿਲ ਜਾਂਦਾ, ਸਾਰਾ ਆਪਣਾ ਲੈਦਰਾਈਟ ਆ। ਤੇ ਇੱਧਰਲੇ ਪਾਸੇ ਆਪਣੇ ਕੋਲ ਆ ਗਏ ਇਹਦੇ ਇਨਫੋਟੇਨਮੈਂਟ ਕੰਟਰੋਲ, ਇੱਧਰਲੇ ਪਾਸੇ ਆ ਗਏ ਇਹਦੇ ਆਪਣੇ M I D control. ਜੇ ਮੈਂ ਸਟੀਅਰਿੰਗ ਵੀਲ ਐਡਜਸਟਮੈਂਟ ਦੀ ਗੱਲ ਕਰਾਂ, ਆਪਣੀ ਕੱਲੀ ਟਿਲਟ ਮਿਲਦੀ ਆ, ਟੈਲੀਸਕੋਪਿਕ ਨਹੀਂ ਮਿਲਦੀ ਆਪਾਂ ਨੂੰ। ਇੱਧਰਲੇ ਪਾਸੇ ਆਪਣੇ ਕੋਲ ਆ ਗਏ ਇਹਦੇ ਵਾਈਪਰ ਕੰਟਰੋਲ ਤੇ ਇੱਧਰਲੇ ਪਾਸੇ ਆ ਗਿਆ ਆਪਣੇ ਕੋਲ ਇਹਦੇ ਹੈਡਲਾਈਟ ਕੰਟਰੋਲ। ਬਾਕੀ ਐਦਾਂ ਦੀ ਆਪਣੀ ਕੁਛ ਇਹਦੀ M I D ਆ ਐਦਾਂ ਦਾ। ਬਾਕੀ ਆਪਣਾ ਕੁਛ ਇਹਦਾ ਡਿਜੀਟਲ ਮੀਟਰ ਮਿਲ ਜਾਂਦਾ। ਇੱਧਰਲੇ ਪਾਸੇ ਆ ਗਿਆ ਆਪਣੇ ਕੋਲ ਇੰਜਨ ਟੈਂਪਰੇਚਰ ਦਾ ਸਾਰਾ। ਇੱਧਰਲੇ ਪਾਸੇ, ਮਤਲਬ ਦੂਸਰੇ ਪਾਸੇ ਆਪਣੇ ਕੋਲ ਆ ਗਿਆ ਇਹਦਾ ਫਿਊਲ ਵਗੈਰਾ ਦਾ ਸਾਰਾ, ਤੇਲ ਵਗੈਰਾ ਦਾ। ਡਿਜੀਟਲ ਆਪਾਂ ਨੂੰ ਇਹਦੇ ਵਿੱਚ ਮਤਲਬ ਮੀਟਰ ਮਿਲ ਜਾਂਦਾ। ਦੋ ਸੌ ਵੀਹ ਤੱਕ ਦੀ ਆਪਾਂ ਨੂੰ ਟੌਪ ਸਪੀਡ ਦੀ ਮਾਰਕਿੰਗ ਆ ਤੇ ਆਪਾਂ ਨੂੰ ਡਿਜੀਟਲੀ ਸਪੀਡ ਮਿਲ ਜਾਂਦੀ ਆ। ਬਾਕੀ ਜੇ ਆਪਾਂ ਕੋਈ ਵੀ ਮਤਲਬ ਇਨਫੋਰਮੇਸ਼ਨ ਕਰਨੀ ਹੋਵੇ ਇੱਥੋਂ, ਇੱਕ ਵਾਰ ਨਾ ਤੁਸੀਂ ਇਹਨਾਂ ਦਾ ਐਨੀਮੇਸ਼ਨ ਦੇਖੋ, ਐਵਰੇਜ ਵਗੈਰਾ ਹੋ ਗਿਆ ਆਪਣਾ, ਟ੍ਰਿਪ ਵਗੈਰਾ ਦਾ ਹੋ ਗਿਆ, T P M S ਵੀ ਆਉਂਦਾ ਇਹਦੇ ਵਿੱਚ, ਦੇਖ ਲਓ, ਟਾਇਰ ਪ੍ਰੈਸ਼ਰ ਮੋਨੀਟਰਿੰਗ ਸਿਸਟਮ ਵੀ ਆਉਂਦਾ ਹੈ। ਇੱਕ ਨਾ ਜਿਵੇਂ ਆਪਾਂ ਇਹਦੇ ਮੋਡ ਚੇਂਜ ਕਰਦੇ ਹਾਂ ਤੇ ਆਪਣੀ ਜਿਹੜੀ ਮੀਟਰ ਆ ਜਾਂ ਜਿਹੜੀ ਆਪਣੀ M I D ਆ, ਇਹ ਵੀ ਚੇਂਜ ਹੁੰਦੀ ਆ। ਤੇ ਆਹ ਦੇਖੋ, ਜਿਵੇਂ ਇਕੋ ਤੇ ਆਪਣੀ ਐਦਾਂ ਦੀ ਕੁਛ M I D ਆ ਜਾਂ ਐਨੀਮੇਸ਼ਨ ਆਪਣਾ ਐਦਾਂ ਦਾ ਆ ਜਾਂਦਾ। ਸਪੋਰਟਸ ਤੇ ਆਪਾਂ ਕਰਦੇ ਹਾਂ, ਆਪਣਾ ਐਨੀਮੇਸ਼ਨ ਕੁਛ ਐਦਾਂ ਦਾ ਤੇ ਨਾਰਮਲ ਤੇ ਆਪਣਾ ਕੁਛ ਐਦਾਂ ਦਾ ਐਨੀਮੇਸ਼ਨ ਆ। ਰੈਨੋਲਟ ਦੀ ਗੱਡੀਆਂ ਦੇ ਵਿੱਚ ਨਾ ਫੀਚਰ ਤਾਂ ਮਿਲ ਜਾਂਦੇ ਨੇ ਯਾਰ। ਇਹ ਗੱਡੀਆਂ ਨਾ ਪਤਾ ਨਹੀਂ ਕਾਹਨੂੰ ਨਹੀਂ ਵਿਕਦੀਆਂ, ਬਟ ਇਹ ਗੱਡੀਆਂ ਹੈਗੀ ਬਹੁਤ ਸੋਹਣੀਆਂ ਨੇ। ਬਾਕੀ ਨਾ ਇਹਦੇ ਵਿੱਚ ਆਪਾਂ ਨੂੰ ਅੱਠ ਇੰਚਸ ਦੀ ਆਪਣੀ ਜਿਹੜੀ ਟੱਚ ਸਕਰੀਨ ਮਿਲ ਜਾਂਦੀ ਆ, ਜਿਹਦੇ ਵਿੱਚ ਆਪਣਾ ਵਾਇਰਡ ਐਪਲ ਕਾਰਪਲੇ ਤੇ ਆਪਣਾ ਐਂਡਰੋਇਡ ਆਟੋ ਚੱਲਦਾ ਆ। ਬਾਕੀ ਜਿਹੜਾ ਇਹਦਾ ਇੰਟੀਰੀਅਰ ਆ, ਸਾਰਾ ਆਪਾਂ ਨੂੰ ਆਲ ਬਲੈਕ ਦੇ ਵਿੱਚ ਮਿਲ ਜਾਂਦਾ। ਆਪਾਂ ਨੂੰ ਸਿਲਵਰ ਦਾ ਟੱਚ ਦਿੱਤਾ ਹੋਇਆ ਇਹਨਾਂ ਨੇ ਥੋੜਾ ਜਿਹਾ। ਤੇ ਆਪਣਾ ਜਿਹੜਾ ਇਹਦਾ I R V M ਆ, ਇਹ ਆਪਣਾ ਆਟੋਮੈਟਿਡ ਆ, ਹੈਨਾ। ਆਪਾਂ ਗੱਲ ਕਰੀਏ ਆਪਣਾ ਡੇ ਨਾਈਟ ਐਡਜਸਟੇਬਲ ਆਪਣਾ I R V M ਆ। ਇੱਕ ਵਾਰ ਤੁਸੀਂ I R V M ਦੇਖੋ, ਫਰੇਮਲੈਸ ਵਾਲਾ ਇਹ, ਬਿਲਕੁਲ ਫਰੇਮਲੈਸ, ਜਿਵੇਂ ਸਕੋਰਪੀਓ ਐਨ ਵਾਲਾ ਨਾ ਹੁਣ ਕਰੰਟਲੀ ਆਇਆ, ਉਹ ਬਹੁਤ ਸੋਹਣਾ ਲੱਗਦਾ। ਬਾਕੀ ਆਪਾਂ ਨੂੰ L E D ਦੇ ਵਿੱਚ ਇਹਦੀ ਕੈਬਨ ਲਾਈਟ ਮਿਲ ਜਾਂਦੀ ਆ। ਜਿਹੜੇ ਇਹਦੀ ਕੋ ਡਰਾਈਵਰ ਸਾਈਡ ਸਨਵਾਈਜ਼ਰ ਆਪਾਂ ਨੂੰ ਵਿਦ ਮਿਰਰ ਮਿਲ ਜਾਂਦਾ। ਜਿਹੜਾ ਡਰਾਈਵਰ ਸਾਈਡ ਆ, ਆਪਾਂ ਨੂੰ ਵਿਦ ਟਿਕਟ ਹੋਲਡਰ ਮਿਲ ਜਾਂਦਾ। ਦੋ ਆਪਾਂ ਨੂੰ ਇਹਦੇ ਵਿੱਚ ਏਅਰ ਬੈਗ ਮਿਲ ਜਾਂਦੇ ਨੇ, ਟਰੈਕਸ਼ਨ ਕੰਟਰੋਲ ਮਿਲ ਜਾਂਦਾ ਆਪਾਂ ਨੂੰ ਇਹਦੇ ਵਿੱਚ ਤੇ ਆਪਣਾ ਹਿਲ ਅਸਿਸਟ ਕੰਟਰੋਲ ਮਿਲ ਜਾਂਦਾ। ਬਾਕੀ ਡੈਸ਼ਬੋਰਡ ਦੇ ਵਿੱਚ ਇੱਕ ਆਪਣੇ ਕੋਲ ਗਲਵ ਬਾਕਸ ਉੱਪਰਲੇ ਪਾਸੇ ਆ ਗਿਆ ਤੇ ਇੱਕ ਆਪਣੇ ਕੋਲ ਨਿਚਲੇ ਪਾਸੇ ਆ ਗਿਆ। ਯਾਰ, ਗਲਵ ਬਾਕਸ ਬਹੁਤ ਬੜੇ ਦਿੱਤੇ ਹੋਏ ਨੇ ਇਹਨਾਂ ਨੇ।
ਬਾਕੀ ਨਾ ਇਧਰਲੇ ਪਾਸੇ ਆਪਣੇ ਕੋਲ ਹਜ਼ਾਰਡ ਲੈਂਪ ਦਾ ਬਟਨ ਆ ਗਿਆ, ਆਪਣੇ ਕੋਲ ਹੀਟਰ ਵਗੈਰਾ ਦਾ ਇੱਥੇ ਆ, ਲੋਕ ਤੇ ਅਨਲੌਕ ਦਾ ਬਟਨ ਆਪਣੇ ਕੋਲ ਇੱਧਰ ਆ, ਟਰੈਕਸ਼ਨ ਕੰਟਰੋਲ ਬਟਨ ਆਪਣੇ ਕੋਲ ਇੱਧਰ ਆ ਗਿਆ। ਬਾਕੀ ਇੱਥੇ ਆਪਾਂ ਗੱਲ ਕਰੀਏ, ਆਪਾਂ ਮਤਲਬ ਇਹਦੀ ਫੈਨ ਸਪੀਡ ਵਗੈਰਾ ਐਡਜਸਟ ਕਰ ਸਕਦੇ ਹਾਂ, ਟੈਂਪਰੇਚਰ ਵਗੈਰਾ ਇੱਥੋਂ ਤੇ ਮੋਡਸ ਵਗੈਰਾ ਇੱਥੋਂ। ਰੀਸਰਕੂਲੇਸ਼ਨ ਜਾਂ ਹੀਟਰ ਦਾ ਬਟਨ ਆਪਣੇ ਕੋਲ ਇੱਧਰ ਆ, ਏਸੀ ਦਾ ਬਟਨ ਆਪਣੇ ਕੋਲ ਇੱਧਰ ਆ ਗਿਆ, ਆਟੋ ਦਾ ਬਟਨ ਨੀਚੇ ਆ ਤੇ ਆਪਣਾ ਜਿਵੇਂ ਰੀਸਰਕੂਲੇਸ਼ਨ ਬਟਨ ਆਪਣੇ ਕੋਲ ਇੱਧਰ ਆ। ਆਪਣਾ ਇੱਥੇ ਇਹਨਾਂ ਨੇ ਥੋੜੀ ਸਪੇਸ ਦਿੱਤੀ ਹੋਈ ਆ। ਇਹ ਆਪਣਾ ਵਾਇਰਲੈਸ ਚਾਰਜਰ ਨਹੀਂਗਾ, ਆਪਣਾ ਯੂ ਐਸ ਬੀ ਪੋਰਟ ਇੱਥੇ ਆ ਤੇ ਸਟਾਰਟ ਸਟਾਪ ਬਟਨ ਆਪਣੇ ਕੋਲ ਇੱਥੇ ਆ ਗਿਆ। ਵਾਇਰਲੈਸ ਚਾਰਜਰ ਆਪਾਂ ਨੂੰ ਨੀਚੇ ਮਿਲ ਜਾਂਦਾ, ਵਾਇਰਲੈਸ ਚਾਰਜਰ ਵੀ ਆ ਗੱਡੀ ਆਫਰ ਕਰ ਰਹੀ ਆ। ਤੇ ਆਪਣਾ ਜਿਵੇਂ ਇਲੂਮੀਨੇਸ਼ਨ ਲਈ ਆਪਾਂ ਨੂੰ ਇੱਥੇ ਲਾਈਟਾਂ ਮਿਲ ਜਾਂਦੀਆਂ ਨੇ, ਲਾਈਟਾਂ ਦਾ ਸਵਿਚ ਹੈ ਇੱਕ ਆਪਣੇ ਕੋਲ। A M T ਆਪਣੇ ਕੋਲ ਇਹਦਾ ਟਰਾਂਸਮਿਸ਼ਨ ਆ ਗਿਆ। ਤੁਸੀਂ ਟਰਾਂਸਮਿਸ਼ਨ ਦੇਖੋ ਇੱਕ ਵਾਰ, ਇਹ ਆ ਮਤਲਬ ਇੱਥੋਂ ਆਪਣਾ ਮੈਨੂਅਲ ਹੋ ਜਾਊਗਾ, ਇੱਧਰਲੇ ਪਾਸੇ ਆਪਣੇ ਕੋਲ D, ਫਿਰ N, ਫਿਰ R। ਇਹ ਗੱਡੀ ਨਾ ਚਲਾਉਣੀ ਬਹੁਤ ਸੌਖੀ ਆ, ਹੈਨਾ, ਆਟੋਮੈਟਿਕ ਗੱਡੀ ਨਾ ਸੱਚੀਓ। ਬਾਕੀ ਇੱਥੋਂ ਆਪਾਂ ਇਹਦੇ ਮੋਡਸ ਵਗੈਰਾ ਚੇਂਜ ਕਰ ਸਕਦੇ ਹਾਂ। ਮੋਡਸ ਇਹਦੇ ਵਿੱਚ ਆਪਣੇ ਤਿੰਨ ਆਉਂਦੇ ਨੇ, ਇਕੋ ਆਉਂਦਾ, ਇੱਕ ਨਾਰਮਲ ਆਉਂਦਾ, ਇੱਕ ਸਪੋਰਟਸ ਆਉਂਦਾ ਤੇ ਇੱਕ ਮੇਰੇ ਹਿਸਾਬ ਹਾਂ ਇੱਕ ਇਹ 'ਚ ਇਕੋ ਆ, ਇੱਕ ਇਹ 'ਚ ਸਪੋਰਟਸ ਆ, ਇੱਕ ਆਪਾਂ ਵਿੱਚ ਪ੍ਰੈਸ ਕਰੂੰਗੇ ਆਪਣਾ ਨਾਰਮਲ ਮੋਡ ਆ। ਬਾਕੀ ਇੱਥੇ ਥੋੜ੍ਹੀ ਜਿਹੀ ਇਹਨਾਂ ਨੇ ਸ਼ਟਰਿੰਗ ਦਿੱਤੀ ਹੋਈ ਆ ਸਪੇਸ ਉਹਦੇ ਵਾਸਤੇ। ਮੈਨੂਅਲ ਆਪਣੇ ਕੋਲ ਇਹਦੇ ਵਿੱਚ ਹੈਂਡ ਬ੍ਰੇਕ ਆ ਗਈ, ਇੱਦਾਂ ਦੀ ਕੁਛ ਆਰਮ ਰੈਸਟ ਦੇ ਵਿੱਚ ਜਗ੍ਹਾ ਹੈ। ਆਰਮ ਰੈਸਟ ਇਹਦੀ ਫਿਕਸਡ, ਆਪਣੀ ਸਲਾਈਡੇਬਲ ਨਹੀਂ ਆਉਂਦੀ। ਤੇ ਮਿਊਜ਼ਿਕ ਸਿਸਟਮ ਦੀ ਜੇ ਮੈਂ ਗੱਲ ਕਰਾਂ, ਇਹਦੇ ਵਿੱਚ ਆਪਣੇ ਚਾਰ ਸਪੀਕਰ ਆਉਂਦੇ ਨੇ, ਅਠਾਰਾਂ ਉੱਨੀ ਦੇ ਨੀਅਰ ਅਬਾਊਟ ਇਹਦੀ ਐਵਰੇਜ ਹੈਗੀ ਆ। ਬਾਕੀ ਫਰੰਟ ਦੇ ਵਿੱਚ ਉਹਦਾ ਆਪਣਾ ਇੰਨਾ ਹੀ ਸੀਗਾ। ਹੁਣ ਚੱਲਦੇ ਆਪਾਂ ਇੱਕ ਵਾਰ ਇਹਦੇ ਰੀਅਰ ਦੇ ਵਿੱਚ। ਰੀਅਰ ਜਿਹੜਾ ਡੋਰ ਪੈਨਲ ਆ, ਉਹ ਵੀ ਐਜ਼ it is same ਆ ਜਿਵੇਂ ਅਗਲਾ। ਪਿੱਛੇ ਆਪਣੇ ਕੋਲ ਇੱਕ ਸਪੀਕਰ ਆ ਗਿਆ, ਇੱਕ ਟਵੀਟਰ ਆਪਾਂ ਨੂੰ ਡੋਰ ਦੇ ਉੱਤੇ ਮਿਲ ਜਾਂਦੇ ਨੇ। ਬਾਕੀ ਯਾਰ ਰੀਅਰ ਤੋਂ ਗੱਡੀ ਸਪੇਸ਼ੀਅਸ ਤਾਂ ਬਹੁਤ ਆ, ਹਾਂ ਵਧੀਆ ਸਪੇਸ ਆ ਯਾਰ, ਆਪਣਾ ਥਾਈ ਸਪੋਰਟ ਵੀ ਵਧੀਆ। ਤੇ ਆਪਾਂ ਜਿਵੇਂ ਰੀਅਰ ਦੇ ਵਿੱਚ ਆਪਾਂ ਨੂੰ ਇਹਦੇ ਦੋ ਏਸੀ ਵੈਂਟਸ ਮਿਲ ਜਾਂਦੇ ਨੇ, ਥੱਲੇ ਆਪਾਂ ਨੂੰ ਇੱਕ ਬਾਰਾਂ ਵੀ ਸੌਕਟ ਮਿਲ ਜਾਂਦਾ। ਫਰੰਟ ਦੇ ਵਿੱਚ ਆਪਣੇ ਕੋਲ ਇਹਦੇ ਵਿੱਚ ਬਾਰਾਂ ਵੀ ਸੌਕਟ ਨਹੀਂ ਮਿਲਦਾ। ਬਾਕੀ ਜਿਹੜੀ ਆਪਾਂ ਨੂੰ ਰੀਅਰ ਇਹਦੇ ਵਿੱਚ ਆਰਮ ਰੈਸਟ ਆ, ਉਹਦੇ ਵਿੱਚ ਆਪਾਂ ਨੂੰ ਦੋ ਕੱਪ ਹੋਲਡਰਸ ਮਿਲ ਜਾਂਦੇ ਨੇ, ਆਪਾਂ ਨੂੰ ਥੋੜਾ ਸਪੇਸ ਮਿਲ ਜਾਂਦਾ। ਜਿਹੜੀ ਆਪਣੀ ਰੀਅਰ ਰੀਡਿੰਗ ਲਾਈਟ ਆ, ਇਹ ਵੀ ਆਪਣੀ ਐਲਈਡੀ ਦੇ ਵਿੱਚ ਆ। ਚਾਰੋਂ ਆਪਾਂ ਨੂੰ ਇਹਦੇ ਵਿੱਚ ਐਡਜਸਟੇਬਲ ਹੈਡਰੈਸਟ ਮਿਲ ਜਾਂਦੇ ਨੇ। ਬਾਕੀ ਨਾ ਇੱਕ ਚੀਜ਼ ਦਿਖਾਵਾਂ, ਇਹਦੇ ਵਿੱਚ ਨਾ ਉਹੀ ਪੁਰਾਣੀ ਗੱਡੀਆਂ ਵਾਂਗਣ ਮਤਲਬ ਡੋਰ ਲੋਕ ਤੇ ਅਨਲੋਕ ਦਾ ਆਪਾਂ ਕੋਲ ਉਹੀ ਸਵਿਚ ਜਿਹਾ ਦਿੱਤਾ ਹੋਇਆ। ਬਾਕੀ ਜੇ ਮੈਂ ਹੈਡ ਰੂਮ ਦੀ ਗੱਲ ਕਰਾਂ, ਆਪਣਾ ਹੈਡ ਰੂਮ ਵੀ ਬਹੁਤ ਸੋਹਣਾ ਆ। ਬਾਕੀ ਇਦਾਂ ਦਾ ਆਪਣਾ ਕੁਛ ਇਹਦਾ ਇੰਟੀਰੀਅਰ ਲੱਗਦਾ ਆ। ਜਿਵੇਂ ਮੈਂ ਹੁਣ ਇਹਦੇ ਇੰਜਨ ਦੀ ਗੱਲ ਕਰਾਂ, ਇਹਦੇ ਵਿੱਚ ਆਪਣਾ ਨੌਂ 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 ਸੀਸੀ ਦਾ ਆਪਣਾ ਪੈਟਰੋਲ ਇੰਜਨ ਆਉਂਦਾ ਹੈ, ਨੈਚੁਰਲੀ ਐਸਪੀਰੇਟਡ ਇੱਕ ਪੁਆਇੰਟ ਲੀਟਰ ਆਪਾਂ ਗੱਲ ਕਰੀਏ। ਤੇ ਆਪਣਾ ਐਵਰੇਜ ਦੀ ਗੱਲ ਕਰਾਂ, ਆਪਣੀ ਅਠਾਰਾਂ ਦੀ ਐਵਰੇਜ ਆਪਾਂ ਨੂੰ ਕਲੇਮਡ ਆ ਕਿ ਅਠਾਰਾਂ ਦੀ ਐਵਰੇਜ ਪ੍ਰੋਵਾਈਡ ਕਰਦਾ। ਇੰਜਨ ਸਪੈਕਸ ਦੀ ਜੇ ਮੈਂ ਗੱਲ ਕਰਾਂ, ਆਪਣੀ ਬਹੱਤਰ B H P ਤੇ ਛਿਆਨਵੇਂ N M ਦੇ ਨੀਅਰ ਅਬਾਊਟ ਆਪਾਂ ਨੂੰ ਇਹ ਇੰਜਨ ਟਾਰਕ ਪ੍ਰੋਵਾਈਡ ਕਰਕੇ ਦਿੰਦਾ ਹੈ। ਬਾਕੀ ਗਰਾਊਂਡ ਕਲੀਅਰੈਂਸ ਮੈਂ ਤੁਹਾਨੂੰ ਦੱਸ ਹੀ ਦਿੱਤਾ, ਆਪਣਾ ਦੋ ਸੌ ਦਸ ਐਮ ਐਮ ਦੇ ਨੀਅਰ ਅਬਾਊਟ ਆਪਣਾ ਗਰਾਊਂਡ ਕਲੀਅਰੈਂਸ ਆ। ਬਾਕੀ ਜੇ ਤੁਹਾਨੂੰ ਆਪਣੀ ਰੇਨੋਲਟ ਦੀ ਕਿਸੇ ਵੀ ਗੱਡੀ ਦੇ ਰਿਲੇਟਡ ਕੋਈ ਵੀ ਇਨਕੁਆਇਰੀ ਹੋਵੇ ਜਾਂ ਜਿਹੜੇ ਮੇਰੇ ਬਾਈ ਨੇ ਰੇਨੋਲਟ ਦੀ ਗੱਡੀ ਦੇਖਣੀ ਜਾਂ ਲੈਣੀ ਹੋਵੇ, ਮੈਂ ਇੱਕ ਵੀਰੇ ਦਾ ਨੰਬਰ ਮੈਂਸ਼ਨ ਕਰ ਦੂੰਗਾ, ਤੁਸੀਂ ਇੱਕ ਵਾਰ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਬਾਕੀ ਇੱਦਾਂ ਦੀ ਆਪਣੀ ਕੁਛ ਕਾਈਗਰ ਸੀਗੀ, ਔਨ ਰੋਡ ਪ੍ਰਾਈਸ ਮੈਂ ਤੁਹਾਨੂੰ ਦੱਸ ਦਿੱਤਾ, ਆਪਣਾ ਪੌਣੇ ਸੱਤ ਲੱਖ ਦੇ ਨੀਅਰ ਅਬਾਊਟ ਇਹ ਵਾਲਾ ਵੇਰੀਐਂਟ ਪੈ ਜਾਂਦਾ। ਇਹ ਵਾਲਾ ਵੇਰੀਐਂਟ ਨਹੀਂ ਆਪਣਾ ਜਿਵੇਂ ਬੇਸ ਮਾਡਲ, ਇਹ ਆਪਣਾ ਟੌਪ ਮਾਡਲ ਆ। ਤੇ ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਸੀਗੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਆਪਣਾ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।